ਅਸੀਂ ਕਿਹਾ ਨਵੇਂ ਜਥੇਦਾਰ ਸਾਹਿਬਾਨ ਲਗਾਓ, ਤੇ ਫਿਰ ਤੁਸੀਂ ਆਪਣੇ ਆਪ ਤਾਂ ਆਪਣੇ ਹਿੱਤ ਸਾਧਣ ਦੇ ਲਈ, ਆਪਣੇ ਪਰਿਵਾਰ ਨੂੰ ਬਚਾਉਣ ਦੇ ਲਈ ਇਹ ਕੰਮ ਕਰਦੇ ਹੋ ਔਰ ਪੰਥ ਲਈ ਨਹੀਂ ਦਿੱਤੀਆਂ ਕਿ ਉਹਨਾਂ ਨੇ ਕੋਈ ਪਰਿਵਾਰ ਬਚਾਉਣਾ ਸੀ। ਇੰਨਾ ਹੀ ਕਹਿਣਾ ਸੀ।
Punjab ਦੇ ਵਿੱਚ ਜਥੇਦਾਰਾਂ ਨੂੰ ਹਟਾਏ ਜਾਣ ਦਾ ਮੁੱਦਾ ਕਾਫੀ ਗਰਮਾਇਆ ਹੋਇਆ ਹੈ। ਅਜਿਹੇ ਦੇ ਵਿੱਚ ਬੀਜੇਪੀ ਤੇ ਨਿਸ਼ਾਨੇ ਸਾਧੇ ਜਾ ਰਹੇ ਸੀ। ਬੀਜੇਪੀ ਲੀਡਰ Harjeet Singh Grewal ਨੇ ਪਲਟਵਾਰ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਸਾਨੂੰ ਦੋਸ਼ ਨਾ ਦਿਓ, ਇਹ ਸਭ ਇੱਕ ਪਰਿਵਾਰ ਨੂੰ ਬਚਾਉਣ ਦੇ ਲਈ ਹੋ ਰਿਹਾ ਹੈ। ਹਰਜੀਤ ਗਰੇਵਾਲ ਨੇ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਮਿਸਾਲ ਦਿੰਦੇ ਹੋਏ ਆਪਣਾ ਪੱਖ ਰੱਖਿਆ ਹੈ।
ਸ਼੍ਰੋਮਣੀ akali dal ਤੇ ਦੀ ਤਰਫੋਂ ਭਾਜਪਾ ਤੇ ਆਰੋਪ ਲਗਾਏ ਜਾ ਰਹੇ ਤੇ ਕੇਂਦਰੀ ਏਜੰਸੀਆਂ ਤੇ ਕਿ ਉਹਨਾਂ ਦੇ ਇਹ ਧਾਰਮਿਕ ਮਾਮਲਿਆਂ 'ਚ ਦਖਲ ਦਿੰਦੇ ਆ। ਪਹਿਲੀ ਗੱਲ ਤਾਂ ਮੈਂ ਇਹ ਸਿੱਧਾ ਕਹਿਣਾ ਕਿ bhartiya janta party ਕਿਸੇ ਵੀ ਧਰਮ ਦੇ ਮਾਮਲਿਆਂ 'ਚ ਦਖਲ ਅੰਦਾਜ਼ੀ ਨਹੀਂ ਕਰਦੀ। ਔਰ ਦੂਸਰਾ, ਜੇ ਮੈਂ ਵੀ ਕੋਈ ਕਮੈਂਟਸ ਕਰੂੰਗਾ ਤਾਂ ਇੱਕ ਸਿੱਖ ਹੋਣ ਦੇ ਨਾਤੇ ਕਰੂੰਗਾ, ਔਰ ਸਿੱਖ ਹੋਣ ਦਾ ਸਰਟੀਫਿਕੇਟ ਇਹਨਾਂ ਤੋਂ ਲੈਣ ਦੀ ਜ਼ਰੂਰਤ ਨਹੀਂ ਹੈ ਸਾਨੂੰ। ਔਰ ਇਹਨਾਂ ਨੇ ਜਿੰਨਾ ਪੰਥ ਦਾ ਨੁਕਸਾਨ ਕੀਤਾ, ਗੁਰੂ ਸਾਹਿਬ ਨੇ ਪੰਥ ਨੂੰ ਦੀ ਸ਼ਾਨ ਦੇ ਲਈ ਔਰ ਸਾਹਿਬਜ਼ਾਦਿਆਂ ਨੇ ਪੰਥ ਦੀ ਸ਼ਾਨ ਦੇ ਲਈ ਸ਼ਹਾਦਤਾਂ ਦਿੱਤੀਆਂ ਔਰ ਪੰਥ ਦੀ ਸ਼ਾਨ ਨੂੰ ਕਾਇਮ ਰੱਖਿਆ, ਸ਼ਾਨਾਮਤੀ ਇਤਿਹਾਸ ਲਿਖਿਆ ਸਾਡਾ। ਔਰ ਇਹਨਾਂ ਨੇ ਇੱਕ ਪਰਿਵਾਰ ਨੂੰ ਬਚਾਉਣ ਦੇ ਲਈ ਪੂਰੇ ਪੰਥ ਦਾ ਨੁਕਸਾਨ ਕੀਤਾ। ਇਹ ਬੜੀ ਮੰਦਭਾਗੀ ਗੱਲ ਆ। ਔਰ ਉਸ ਤੋਂ ਬਾਅਦ ਇਸ ਤਰ੍ਹਾਂ ਦੇ ਆਰੋਪ ਲਗਾਉਣੇ, ਅਰੇ ਅਸੀਂ ਕਿਹਾ ਸੀ ਜਥੇਦਾਰ ਸਾਹਿਬਾਨ ਨੂੰ ਹਟਾਓ, ਅਸੀਂ ਕਿਹਾ ਨਵੇਂ ਜਥੇਦਾਰ ਸਾਹਿਬਾਨ ਲਗਾਓ, ਤੇ ਫਿਰ ਤੁਸੀਂ ਆਪਣੇ ਆਪ ਤਾਂ ਆਪਣੇ ਹਿੱਤ ਸਾਧਣ ਦੇ ਲਈ, ਆਪਣੇ ਪਰਿਵਾਰ ਨੂੰ ਬਚਾਉਣ ਦੇ ਲਈ ਇਹ ਕੰਮ ਕਰਦੇ ਹੋ ਔਰ ਪੰਥ ਦਾ ਨੁਕਸਾਨ ਕੀਤਾ ਤੁਸੀਂ, ਤੇ ਉਸ ਤੋਂ ਬਾਅਦ ਤੁਸੀਂ ਸਾਡੇ ਤੇ ਆਰੋਪ ਲਗਾਉਂਦੇ ਹੋ। ਇਹ ਬੜੀ ਮੰਦਭਾਗੀ ਗੱਲ ਆ। ਔਰ ਮੈਂ ਕਹਿੰਦਾ ਕਿ ਇਹਨਾਂ ਗੱਲਾਂ ਤੋਂ ਇਹ ਬਾਜ ਆਉਣ, ਇਹਦੇ ਨਾਲ ਹੋਰ ਇਹਨਾਂ ਦਾ ਨੁਕਸਾਨ ਹੋਣ ਵਾਲਾ। Bharatiya Janata party ਸੱਤਾ 'ਚ ਆਏਗੀ, ਉਸ ਨੂੰ ਕੋਈ ਨਹੀਂ ਰੋਕ ਸਕਦਾ। Punjab 'ਚ ਵੀ Punjab ਦੇ ਲੋਕ ਲੈ ਕੇ ਆਉਣਗੇ, Punjab ਨੂੰ ਬਚਾਉਣਾ ਲੋਕਾਂ ਨੇ। ਤੁਸੀਂ Punjab ਦਾ ਜਿੰਨਾ ਨੁਕਸਾਨ ਕੀਤਾ, ਔਰ ਪੰਥ ਦਾ ਨੁਕਸਾਨ ਦੇਸ਼ ਦਾ ਨੁਕਸਾਨ ਆ, ਖਾਲੀ Punjab ਦਾ ਨਹੀਂ ਹੈ, ਤੁਸੀਂ ਦੇਸ਼ ਦਾ ਵੀ ਨੁਕਸਾਨ ਕਰ ਰਹੇ ਹੋ। ਸਾਹਿਬਜ਼ਾਦਿਆਂ ਨੇ ਸ਼ਹਾਦਤਾਂ ਦਿੱਤੀਆਂ, ਇਸ ਲਈ ਨਹੀਂ ਦਿੱਤੀਆਂ ਕਿ ਉਹਨਾਂ ਨੇ ਕੋਈ ਪਰਿਵਾਰ ਬਚਾਉਣਾ ਸੀ। ਇੰਨਾ ਹੀ ਕਹਿਣਾ ਸੀ ਨਾ, ਕਬੂਲ ਹੈ, ਕਬੂਲ ਹੈ, ਇਸਲਾਮ ਕਬੂਲ ਹੈ। ਉਹਨਾਂ ਨੇ ਉਹ ਵੀ ਨਹੀਂ ਕਿਹਾ ਔਰ ਆਪਣੀਆਂ ਸ਼ਹਾਦਤਾਂ ਦੇਤੀਆਂ, ਇੱਕ ਐਸਾ ਗੌਰਵਮਈ ਇਤਿਹਾਸ ਲਿਖਿਆ। ਤੇ ਤੁਸੀਂ ਅੱਜ ਕੀ ਕਰ ਰਹੇ ਹੋ? ਇਹ ਬਹੁਤ ਮੰਦਭਾਗੀ ਗੱਲ ਆ। ਉਸ ਤੋਂ ਬਾਅਦ ਦੂਜਿਆਂ ਦੀ ਤਰਫ ਉਂਗਲੀਆਂ ਕਰ ਰਹੇ ਹੋ, ਇਹ ਨਾ ਕਰੋ। ਹੁਣ ਵੀ ਬਾਜ ਆ ਜਾਓ ਇਹਨਾਂ ਗੱਲਾਂ ਤੋਂ। ਜੇ ਨਹੀਂ ਆਉਂਗੇ ਤਾਂ ਪੰਥ ਤੁਹਾਨੂੰ ਸਬਕ ਸਿਖਾਏਗਾ। ਇਹ ਗੁਰੂ ਦਾ ਪੰਥ ਆ, ਸਾਜਿਆ ਨਿਵਾਜਿਆ, ਇਹ ਕੋਈ ਕਿਸੇ ਇੱਕ ਸਧਾਰਨ ਵਿਅਕਤੀ ਦਾ ਨਹੀਂ ਹੈ। ਇਹ ਮੈਂ ਸਮਝਦਾ ਕਿ ਖਾਲਸਾ ਦਾ ਨੁਕਸਾਨ ਦੇਸ਼ ਦਾ ਨੁਕਸਾਨ ਹੈ, ਇਹ ਨਹੀਂ ਕਰਨਾ ਚਾਹੀਦਾ।